ਖੋਲ੍ਹਣ ਲੱਗਾ, ਦੋ ਪਸ਼ੂ ਬੜੇ ਮਰ ਗਏ ਤੇ ਇੱਕ ਛੋਟਾ ਬੱਚਾ ਮਰ ਗਿਆ। ਬਸ ਸਾਨੂੰ ਕਾਰਨ ਦਾ ਨਹੀਂ ਪਤਾ। ਮੈਂ ਖੋਲ੍ਹਣ ਲੱਗਾ ਪਸ਼ੂ ਤਾਂ ਉਹਦੇ ਵਿੱਚ ਕਰੰਟ ਆਉਂਦਾ ਸੀਗਾ। ਕਰੰਟ ਤੇ ਬਾਅਦ ਫਿਰ ਅਸੀਂ ਪਹਿਲਾਂ ਕਰੰਟ ਬੰਦ ਕੀਤਾ, ਬੰਦ ਕਰਕੇ ਫੇਰ ਪਸ਼ੂ ਖੋਲ੍ਹੇ।
ਤੂੜੀ ਦਾ ਨੁਕਸਾਨ ਹੋਇਆ, ਲਗਭਗ ਸਾਰਾ ਨੁਕਸਾਨ 5 ਲੱਖ ਦਾ ਹੋਇਆ।
ਮੈਂ ਹਰੀ ਸਿੰਘ ਤੇ ਸਾਡੇ ਬਾੜੇ ਦੇ ਵਿੱਚ ਅੱਗ ਲੱਗ ਗਈ ਹੈ। ਰਾਤ ਗੁਆਂਢੀਆਂ ਨੇ ਫੋਨ ਕੀਤਾ। ਫੋਨ ਕੀਤੇ ਜਦੋਂ ਅਸੀਂ ਘਰੋਂ ਆਏ ਹਾਂ ਤਾਂ ਅੱਗ ਲੱਗੀ ਹੋਈ ਸੀ ਬਹੁਤ। ਤੇ ਉਹਦੇ ਬਾਅਦ ਚ ਪਸ਼ੂ ਮੈਂ ਖੋਲ੍ਹਣ ਲੱਗਾ, ਦੋ ਪਸ਼ੂ ਬੜੇ ਮਰ ਗਏ ਤੇ ਇੱਕ ਛੋਟਾ ਬੱਚਾ ਮਰ ਗਿਆ। ਤਿੰਨ ਜਾਣੀ ਕਿ ਪਸ਼ੂ ਇਹ ਮਰ ਗਏ। ਜਿਹੜੇ ਦੋ ਪਸ਼ੂ ਸੀਗੇ ਦੁੱਧ ਵਾਲੇ, ਉਹਨਾਂ ਦੇ ਵੀ ਸੇਕ ਲੱਗਿਆ ਕਾਫੀ, ਛਾਲੇ ਪਏ ਉਹਨਾਂ ਦੇ ਵੀ। ਬਸ ਸਾਨੂੰ ਕਾਰਨ ਦਾ ਨਹੀਂ ਪਤਾ। ਮੈਂ ਖੋਲ੍ਹਣ ਲੱਗਾ ਪਸ਼ੂ ਤਾਂ ਉਹਦੇ ਵਿੱਚ ਕਰੰਟ ਆਉਂਦਾ ਸੀਗਾ। ਕਰੰਟ ਤੇ ਬਾਅਦ ਫਿਰ ਅਸੀਂ ਪਹਿਲਾਂ ਕਰੰਟ ਬੰਦ ਕੀਤਾ, ਬੰਦ ਕਰਕੇ ਫੇਰ ਪਸ਼ੂ ਖੋਲ੍ਹੇ।
Garhshankar ਦਾ ਪਿੰਡ ਇਬਰਾਹਿਮਪੁਰ, ਜੋ ਕਿ Garhshankar ਤੋਂ 3 ਕਿਲੋਮੀਟਰ ਦੂਰੀ ਤੇ ਹੈ, ਬੀਤੀ ਰਾਤ ਇੱਥੇ 2:30 ਵਜੇ ਦੇ ਕਰੀਬ ਅੱਗ ਲੱਗਣ ਦੇ ਨਾਲ ਸਰਦਾਰ ਹਰੀ ਸਿੰਘ ਹੋਣਾਂ ਦੇ ਬਾੜੇ ਵਿੱਚ ਦੋ ਗਾਈਆਂ, ਇੱਕ ਬੱਚਾ ਜਲ ਕੇ ਮਰ ਗਏ ਨੇ। ਪਸ਼ੂ ਇਹਨਾਂ ਦੇ ਸੇਕ ਲੱਗਣ ਨਾਲ, ਤਾਪ ਲੱਗਣ ਨਾਲ ਨੁਕਸਾਨੇ ਵੀ ਗਏ। ਤੂੜੀ ਦਾ ਨੁਕਸਾਨ ਹੋਇਆ, ਸ਼ੈੱਡ ਦਾ ਨੁਕਸਾਨ ਹੋਇਆ। ਪੂਰੀ ਗੱਲਬਾਤ ਕਰਦੇ ਹਾਂ ਹਰੀ ਸਿੰਘ ਜੀ ਨਾਲ ਤੇ ਜਾਣਦੇ ਹਾਂ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਤੇ ਕਿੰਨਾ ਕੁ ਇਹਨਾਂ ਦਾ ਨੁਕਸਾਨ ਹੋਇਆ। ਹਰੀ ਸਿੰਘ ਜੀ, ਪਹਿਲਾਂ ਤਾਂ ਦੱਸਿਓ ਕਿ ਆਪਣਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਕਰੀਬਨ ਜੀ 5 ਕੁ ਲੱਖ ਦੇ ਗੇੜ ਤੇ ਹੋ ਗਿਆ।
ਤੇ ਕੀ ਕੀ ਆਪਣਾ ਨੁਕਸਾਨ ਹੋਇਆ ਜੀ?
ਦੋ ਗਾਈਆਂ ਮਰ ਗਈਆਂ ਜੀ, ਤਾਜ਼ੀਆਂ ਸੂਈਆਂ ਤੇ ਇੱਕ ਬੱਚਾ। ਤਿੰਨ ਪਸ਼ੂ ਇਹ ਮਰ ਗਏ, ਦੋ ਦੇ ਸੇਕ ਲੱਗ ਗਿਆ, ਉਹ ਵੀ ਦੁੱਧ ਵਾਲੇ ਪਸ਼ੂ ਆ ਉਹ ਵੀ।
ਜਦ ਅੱਗ ਲੱਗੀ ਉਦੋਂ ਕੋਈ ਇੱਥੇ ਸੀਗਾ ਜੀ?
ਉਦੋਂ ਕੋਈ ਨਹੀਂ ਸੀ, ਸਾਨੂੰ ਗੁਆਂਢੀਆਂ ਨੇ ਦੱਸਿਆ, ਫੋਨ ਕੀਤਾ, ਗੁਆਂਢੀਆਂ ਫੋਨ ਕਰੇ ਤੇ ਅਸੀਂ ਆਏ ਹਾਂ।
ਤੇ ਕੀ ਲੱਗਦਾ ਕਿ ਅੱਗ ਕਿੱਦਾਂ ਲੱਗੀ ਹੋ ਸਕਦੀ ਹੈ?
ਜਦੋਂ ਮੈਂ ਆ ਕੇ ਪਸ਼ੂ ਖੋਲ੍ਹਣ ਲੱਗਾ ਜੀ, ਉਹ ਜਿਹੜੀ ਸ਼ੈੱਡ ਦਾ ਨਾ ਆਹ ਪਿੱਲਰ ਆ, ਪਿੱਲਰ ਨੂੰ ਜਦ ਮੈਂ ਏਦਾਂ ਹੱਥ ਲੱਗਾ ਮੇਰੇ, ਮਾੜਾ ਜਿਹਾ ਕਰੰਟ ਮਾਰਿਆ ਉਹਨੇ।
ਹਾਂਜੀ।
ਤੇ ਕਰੰਟ ਮਾਰਿਆ, ਫਿਰ ਮੈਂ ਉਹਦੇ ਬਾਅਦ ਚ ਫਿਰ ਪਹਿਲਾਂ ਤਾਰਾਂ ਸਰਕਟ ਕਟਾ ਕੇ ਫਿਰ ਮੈਂ ਪਸ਼ੂ ਖੋਲ੍ਹੇ ਉਹ।
ਜਦ ਅੱਗ ਲੱਗੀ, ਅੱਗ ਕਿੰਨੀ ਕੁ ਮਚੀ ਹੋਈ ਸੀ?
ਅੱਗ ਕਾਫੀ ਮਚੀ ਹੋਈ, ਕੋਈ ਸਾਂਭ ਦੇ ਵਿੱਚ ਨਹੀਂ ਸੀ ਹੈਗੀ।
ਤੇ ਕਿੰਨੇ ਕੁ ਵਜੇ ਤੱਕ ਅੱਗ ਤੇ ਕਾਬੂ ਪਾਇਆ ਜਾ ਸਕਿਆ?
ਅਸੀਂ ਤਕਰੀਬਨ 4 ਕੁ ਵਜੇ ਤੱਕ ਕਾਬੂ ਪਾਇਆ ਜੀ ਅੱਗ ਤੇ।
ਮਤਲਬ 1.5 ਘੰਟੇ ਦੇ ਵਿੱਚ ਜਦ ਅੱਗ ਤੇ ਕਾਬੂ ਪਾਇਆ। ਹਾਂਜੀ। ਤੇ ਇਹ ਅੱਗ ਤੇ ਮਤਲਬ ਸਾਰਾ ਪਿੰਡ ਦੇ ਜਾਂ ਆਪ ਤੁਸੀਂ ਲੋਕਾਂ ਨੇ ਕੀਤਾ ਜਾਂ ਕੋਈ ਪ੍ਰਸ਼ਾਸਨ ਵੱਲੋਂ ਵੀ ਕੋਈ ਬੰਦੋਬਸਤ?
ਨਹੀਂ, ਪ੍ਰਸ਼ਾਸਨ ਵੱਲੋਂ ਵੀ ਗੱਡੀ ਆ ਗਈ ਸੀਗੀ ਜੀ ਪਹਿਲਾਂ। ਉਹਨਾਂ ਤੋਂ ਆਉਣ ਤੋਂ ਜਾਣੀ ਕਿ ਅਸੀਂ ਕਾਫੀ ਪਾਣੀ ਇੱਥੇ ਸੁੱਟ ਦਿੱਤਾ ਸੀਗਾ ਉੱਪਰ ਤੂੜੀ ਤੇ ਵੀ।
ਠੀਕ ਹੈ ਜੀ।
ਹਾਂਜੀ।
ਹੁਣ ਅੱਜ ਸਵੇਰ ਦੇ ਜਿਸ ਤਰ੍ਹਾਂ 10 ਵੱਜ ਚੁੱਕੇ ਆ, ਹੁਣ ਕੀ ਪੋਜੀਸ਼ਨ ਅੱਗ ਦੀ ਜੀ?
ਹੁਣ ਪੋਜੀਸ਼ਨ ਅੱਗ ਦੀ ਕਿਸੇ ਕਈ ਵਾਰ ਸੁਲਗ ਪੈਂਦੀ ਹੈ ਜੀ ਜਾਂ ਅੱਗ ਤੂੜੀ ਦੇ ਵਿੱਚੋਂ, ਤੇ ਫੇਰ ਉਹਨੂੰ ਬੁਝਾਈਦਾ ਆ ਹਜੇ।
ਮਤਲਬ ਹੱਲੇ ਵੀ ਸੁਲਗ ਰਹੀ ਹੈ ਅੱਗ?
ਹਾਂਜੀ, ਹਜੇ ਅੱਗ ਸੁਲਗ ਰਹੀ ਹੈ।
ਤੇ
ਕੋਈ ਨਹੀਂ ਆਇਆ ਜੀ, ਇਹ ਸਰਪੰਚ ਸਾਹਿਬ ਆਏ ਸੀਗੇ, ਫਿਰ ਉਹ ਜਦ ਬੰਦ ਹੋ ਗਈ ਸੀ ਅੱਗ, ਫਿਰ ਚੱਲ ਗਏ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਕੀ ਚਾਹੁੰਦੇ ਹੋ ਸਰਕਾਰ ਤੋਂ ਤੁਸੀਂ?
ਸਾਰੇ ਡਿੱਗ ਗਿਆ। ਸਰਕਾਰ ਤੋਂ ਅਸੀਂ ਇਹੀ ਚਾਹੁੰਦੇ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਤੇ ਟੋਟਲ ਨੁਕਸਾਨ ਕਿੰਨਾ ਕੁ ਹੋਇਆ ਆਪਣਾ?
ਮੇਰੇ ਹਿਸਾਬ ਨਾਲ ਤਾਂ ਜੀ 5 ਕੁ ਲੱਖ ਦੇ ਗੇੜ ਤੇ ਹੋ ਗਿਆ ਜੀ।
5 ਲੱਖ ਦਾ ਹੋ ਗਿਆ ਨੁਕਸਾਨ।
ਹਾਂਜੀ।
ਤੇ ਜਿਹੜੀ ਬਿਜਲੀ ਮਹਿਕਮੇ ਵੱਲੋਂ ਕੋਈ ਬੰਦਾ ਪਹੁੰਚਿਆ?
ਕੋਈ ਨਹੀਂ ਆਇਆ ਜੀ ਮਹਿਕਮੇ ਵੱਲੋਂ।
ਤੇ ਹੁਣ ਕਰੰਟ ਤਾਂ ਨਹੀਂ ਹੈ ਕਿਸੇ?
ਨਹੀਂ ਜੀ, ਹੁਣ ਕਰੰਟ ਅਸੀਂ ਤਾਰਾਂ ਕਟਵਾਤੀਆਂ ਸੀ ਇੱਥੋਂ ਮੁੰਡੇ ਸੱਦ ਕੇ।
ਸੋ ਹਰੀ ਸਿੰਘ ਜੀ ਦੇ ਜੋ ਬਾੜੇ ਵਿੱਚ ਅੱਗ ਲੱਗੀ ਹੈ, ਇਹਨਾਂ ਦੇ 5 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਤੇ ਇਹਨਾਂ ਦੀ ਮੰਗ ਹੈ ਕਿ ਸਰਕਾਰ ਇਹਦੀ ਮੁਆਵਜ਼ੇ ਦਾ ਮੁਆਇਨਾ ਕਰਕੇ ਇਹਨਾਂ ਨੂੰ ਮੁਆਵਜ਼ਾ ਦੇਵੇ। ਔਰ
ਸਰਦਾਰ ਹਰੀ ਸਿੰਘ ਦੇ ਬਾੜੇ ਵਿੱਚ ਅੱਗ ਲੱਗੀ ਆ 2:30 ਵਜੇ ਸਰਕਟ ਨਾਲ, ਜਿਹਦੇ ਵਿੱਚ ਦੋ ਗਾਈਆਂ ਤਾਂ ਇੱਕ ਬੱਚਾ, ਉਹਦੇ ਦੋ ਕਮਰੇ ਉੱਪਰ ਛੱਤ ਟਾਲ ਕੇ ਜਾਲ ਕੇ ਡਿੱਗ ਪਏ ਆ। ਤੂੜੀ ਦਾ ਨੁਕਸਾਨ ਹੋਇਆ, ਲਗਭਗ ਸਾਰਾ ਨੁਕਸਾਨ 5 ਲੱਖ ਦਾ ਹੋਇਆ। ਜਿਹੜੀਆਂ ਗਾਈਆਂ ਕਾਫੀ ਦੁੱਧ ਦਿੰਦੀਆਂ ਸੀਗੀਆਂ। ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਬਣਦਾ ਸਹਾਇਤਾ ਦਿੱਤੀ ਜਾਵੇ। ਹੋਰ ਪਿੰਡ ਫਾਇਰ ਬ੍ਰਿਗੇਡ ਮੰਗਾ ਕੇ ਅੱਗ ਬੁਝਾਈ, ਪਿੰਡ ਵਾਲਿਆਂ ਨੇ ਕਾਫੀ ਸਹਿਯੋਗ ਦਿੱਤਾ। ਮੈਂ ਅੱਜ 4:30 ਵਜੇ ਆਇਆ, ਫਿਰ ਦੇਖਿਆ ਹਨੇਰਾ ਸੀ, ਮੁੜ ਕੇ ਆ ਕੇ ਫਿਰ 8, 7:30 ਵਜੇ ਫਿਰ ਦੇਖਿਆ ਸਾਰੀ ਹਾਲਤ। ਬਹੁਤ ਦੇਰ ਨੂੰ ਦੁੱਖ ਲੱਗਾ। ਤਾਂ ਬਿਜਲੀ ਬੋਰਡ ਨੂੰ ਵੀ ਅਪੀਲ ਕਰਦੇ ਹਾਂ, ਕੋਈ ਉਹ ਵੀ ਆ ਕੇ ਥੋੜ੍ਹਾ ਬਹੁਤਾ ਇਹਨਾਂ ਦਾ ਦੇਖਣ, ਕਿੱਥੋਂ ਨੁਕਸਾਨ ਹੋਇਆ, ਕਿੱਥੋਂ ਨਹੀਂ ਹੋਇਆ, ਕਿੱਥੋਂ ਲੀਕੇਜ ਹੋਈ ਆ। ਧੰਨਵਾਦ।